ਐਸਸੀ ਬੀਸੀ ਮਹਾਪੰਚਾਇਤ ਪੰਜਾਬ ਅਤੇ ਪੀੜਿਤ ਪਰਿਵਾਰਾਂ ਵੱਲੋਂ ਮੋਹਾਲੀ ਦੇ DSP ਸਿਟੀ-2 ਅਤੇ ਥਾਣਾ ਸੋਹਾਣਾ ਦਾ ਕੀਤਾ ਗਿਆ ਘਿਰਾਓ। ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਲਵਾਈ ਹਾਜ਼ਰੀ, ਸਰਕਾਰ ਅਤੇ ਪ੍ਰਸ਼ਾਸਨ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। DSP ਸਿਟੀ-2 ਹਰਸਿਮਰਤ ਸਿੰਘ ਬੱਲ ਨੇ ਦੋਸ਼ੀਆਂ ਤੇ ਜਲਦ ਕਾਰਵਾਈ ਕਰਨ ਦਾ ਦਿੱਤਾ ਭਰੋਸਾ। ਬਲਵਿੰਦਰ ਕੁੰਬੜਾ ਨੇ ਕਿਹਾ ਕਿ ਜੇਕਰ ਕਾਰਵਾਈ ਨਹੀਂ ਹੁੰਦੀ ਤਾਂ 10 ਮਈ ਨੂੰ ਡਿਪਟੀ ਕਮਿਸ਼ਨਰ ਮੋਹਾਲੀ ਦਾ ਘਿਰਾਓ ਕਰਾਂਗੇ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀ ਬੀਸੀ ਮਹਾਪੰਚਾਇਤ ਪੰਜਾਬ ਨੇ ਮੋਹਾਲੀ ਪੁਲਿਸ ਦੀਆਂ ਵਧੀਕੀਆਂ ਅਤੇ ਲੋਕਾਂ ਦੀ ਸੁਣਵਾਈ ਨਾ ਹੋਣ ਨੂੰ ਲੈ ਕੇ DSP ਸਿਟੀ-2 ਅਤੇ ਥਾਣਾ ਸੋਹਾਣਾ ਦਾ ਘਿਰਾਓ ਕੀਤਾ, ਜਿਸ ਵਿੱਚ ਪੀੜਿਤ ਪਰਿਵਾਰਾਂ ਨੇ ਪ੍ਰੈਸ ਸਾਹਮਣੇ ਆਪਣੀਆਂ ਸਮੱਸਿਆਵਾਂ ਦੱਸੀਆਂ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਹੋਏ ਇਸ ਘਿਰਾਓ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਏ ਆਗੂਆਂ ਨੇ ਸਰਕਾਰ ਅਤੇ ਪੁਲਿਸ ਦੀਆਂ ਵਧੀਕੀਆਂ ਦਾ ਵਿਰੋਧ ਕਰਦੇ ਕਿਹਾ ਕਿ ਪੰਜਾਬ ਅੰਦਰ ਕੋਈ ਸੁਰੱਖਿਅਤ ਨਹੀਂ ਹੈ। ਉਨ੍ਹਾਂ ਕਿਹਾ ਕਿ ਗੁਰਜੀਤ ਸਿੰਘ ਦੇ ਦਫ਼ਤਰ ਅਤੇ ਘਰ ਦੇ ਸਮਾਨ ਨੂੰ ਜਤਿੰਦਰ ਕੁਮਾਰ ਸ਼ਿੰਗਾਰੀ ਵੱਲੋਂ ਸ਼ਰੇਆਮ ਚੋਰੀ ਕੀਤਾ ਜਾਂਦਾ ਹੈ ਤੇ ਉਸ ਦੇ ਜ਼ਰੂਰੀ ਕਾਗਜ਼ਾਤ ਜਲਾਏ ਜਾਂਦੇ ਹਨ, ਪਰ ਪੁਲਿਸ ਪ੍ਰਸ਼ਾਸਨ ਤਮਾਸ਼ਬੀਨ ਬਣ ਕੇ ਦੇਖਦਾ ਰਹਿੰਦਾ ਹੈ। ਪਿੰਡ ਰਾਏਪੁਰ ਖੁਰਦ ਵਿੱਚ ਅਵਤਾਰ ਸਿੰਘ ਨਾਮ ਦਾ ਵਿਅਕਤੀ ਬਿਨਾਂ ਕਿਸੇ ਮਨਜ਼ੂਰੀ ਦੇ ਬਹੁਮੰਜ਼ਲੀ ਇਮਾਰਤ ਬਣਾਉਂਦਾ ਹੈ, ਜਿਸ ਕਾਰਨ ਨਾਲ ਬਣੇ ਹੋਏ ਮਕਾਨਾਂ ਦਾ ਨੁਕਸਾਨ ਹੋਇਆ। ਸ਼ਿਕਾਇਤ ਕਰਨ ਤੇ ਐਸਡੀਐਮ ਸਾਹਿਬ ਨੇ ਥਾਣਾ ਸੋਹਾਣਾ ਦੇ ਇੰਚਾਰਜ ਨੂੰ ਤੁਰੰਤ ਉਸਾਰੀ ਰੋਕਣ ਦੀਆਂ ਹਦਾਇਤਾਂ ਕੀਤੀਆਂ, ਪਰ ਥਾਣਾ ਇੰਚਾਰਜ ਨੇ ਕੋਈ ਐਕਸ਼ਨ ਨਹੀਂ ਲਿਆ। ਜਦੋਂ ਧਰਨਾਕਾਰੀ ਨਾਅਰੇਬਾਜ਼ੀ ਕਰ ਰਹੇ ਸਨ ਤਾਂ ਸਾਹਮਣੇ ਦੀ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਗੁੱਜਰੇ, ਪਰ ਉਹਨਾਂ ਨੇ ਰੁਕ ਕੇ ਧਰਨਾਕਾਰੀਆਂ ਦੀਆਂ ਸਮੱਸਿਆਵਾਂ ਨੂੰ ਸੁਣਨਾ ਜ਼ਰੂਰੀ ਨਹੀਂ ਸਮਝਿਆ। ਗੁੱਸੇ ਵਿੱਚ ਆਏ ਧਰਨਾਕਾਰੀਆਂ ਨੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰਿਆਂ ਨਾਲ ਆਕਾਸ਼ ਗੂੰਜਣ ਲਾ ਦਿੱਤਾ। ਪ੍ਰਧਾਨ ਕੁੰਬੜਾ ਨੇ ਕਿਹਾ ਕਿ ਸਾਨੂੰ ਇਹ ਸ਼ੌਂਕ ਨਹੀਂ ਕਿ ਅਸੀਂ ਆਏ ਦਿਨ ਧਰਨੇ ਪ੍ਰਦਰਸ਼ਨ ਕਰੀਏ, ਜੇ ਸਾਡੀ ਸੁਣਵਾਈ ਹੋਵੇ ਤਾਂ ਅਸੀਂ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀ ਤਾਰੀਫ ਵੀ ਕਰਦੇ ਹਾਂ। DSP ਸਿਟੀ-2 ਸਰਦਾਰ ਹਰਸਿਮਰਤ ਸਿੰਘ ਬੱਲ ਨੇ ਪ੍ਰਧਾਨ ਕੁੰਬੜਾ ਦੀ ਅਗਵਾਈ ਵਿੱਚ ਆਏ ਲੋਕਾਂ ਦੇ ਇੱਕ-ਇੱਕ ਕੇਸ ਦੀ ਧਿਆਨਪੂਰਵਕ ਸੁਣਵਾਈ ਕੀਤੀ। ਕਈ ਕੇਸ ਐਸਐਚਓ ਥਾਣਾ ਸੋਹਾਣਾ ਤੋਂ ਆਪਣੇ ਹੱਥਾਂ ਵਿੱਚ ਲਏ ਤੇ ਜਲਦ ਮੌਕਾ ਦੇਖਣ ਦਾ ਵਾਅਦਾ ਕੀਤਾ। ਮੀਟਿੰਗ ਤੋਂ ਬਾਅਦ ਮੋਰਚਾ ਪ੍ਰਧਾਨ ਕੁੰਬੜਾ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੀ ਮੀਟਿੰਗ ਬਹੁਤ ਸੁਖਾਵੇਂ ਮਾਹੌਲ ਵਿੱਚ ਹੋਈ ਹੈ ਤੇ DSP ਸਿਟੀ-2 ਨੇ ਜਲਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਜੇਕਰ ਫਿਰ ਵੀ ਕਾਰਵਾਈ ਨਹੀਂ ਹੁੰਦੀ ਤਾਂ 10 ਮਈ ਨੂੰ ਡਿਪਟੀ ਕਮਿਸ਼ਨਰ ਮੋਹਾਲੀ ਦਾ ਘਿਰਾਓ ਕੀਤਾ ਜਾਵੇਗਾ।
ਆਏ ਪ੍ਰਦਰਸ਼ਨਕਾਰੀਆਂ ਨੂੰ ਜਥੇਦਾਰ ਬਲਕਾਰ ਸਿੰਘ ਭੁੱਲਰ ਸੀਨੀਅਰ ਆਗੂ, ਸੁਖਵਿੰਦਰ ਸਿੰਘ ਭਾਟੀਆ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਥੇਦਾਰ ਬਲਵੀਰ ਸਿੰਘ ਸੋਹਾਣਾ, ਜਥੇਦਾਰ ਸੇਵਾ ਸਿੰਘ ਗੀਗੇ ਮਾਜਰਾ, ਨੈਬ ਸਿੰਘ ਗੀਗੇ ਮਾਜਰਾ, ਅਵਤਾਰ ਸਿੰਘ ਨਗਲਾ ਚੇਅਰਮੈਨ ਸੀਐਲਪੀ, ਮਾਸਟਰ ਬਨਵਾਰੀ ਲਾਲ, ਡਾਕਟਰ ਜਗਜੀਵਨ ਸਿੰਘ ਸਰਪੰਚ, ਹਰਨੇਕ ਸਿੰਘ ਮਲੋਆ, ਲਖਵੀਰ ਸਿੰਘ ਵਡਾਲਾ ਆਦਿ ਨੇ ਸੰਬੋਧਨ ਕੀਤਾ। ਆਓ ਦੇਖਦੇ ਹਾਂ ਸਾਡੀ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਪੰਜੇ ਛੇ ਪਰਿਵਾਰਾਂ ਦਾ ਇੱਕ ਇੱਕ ਮੈਂਬਰ ਆ ਜਾਓ, ਬਾਕੀ ਮੇਰੇ ਵੀਰ ਇੱਥੇ ਫਰਸ਼ਾਂ ਤੇ ਬੈਠ ਜਾਓ 2 ਮਿੰਟ ਲਈ। ਅਸੀਂ ਗੱਲ ਕਰ ਲਾਂਗੇ, ਗੱਲ ਕਰਕੇ ਇੱਕ ਇੱਕ ਮੈਂਬਰ ਆ ਜਾਓ ਸਾਰੇ ਇੱਥੇ ਇੱਕ ਇੱਕ ਵਿਅਕਤੀ ਆ ਜਾਓ, ਬਾਕੀ ਬੈਠ ਜਾਓ।
ਕੋਈ ਨਾ ਕੋਈ।
ਆ ਜਾਓ, ਇੱਕ ਇੱਕ ਵਿਅਕਤੀ ਆ ਜਾਓ, ਇੱਕ ਇੱਕ ਵਿਅਕਤੀ। ਬਾਕੀ ਮੇਰੇ ਵੀਰ ਬੈਠ ਜਾਓ, ਬੇਨਤੀ ਹੈ ਬੀਬੀ, ਬੈਠ ਜਾਓ ਸਾਰੇ।
ਬਲਵਿੰਦਰ ਜੀ, ਅੱਜ ਸੋਹਾਣਾ ਥਾਣੇ ਦਾ ਘਿਰਾਵ ਕੀਤਾ ਗਿਆ ਹੈ, ਕੀ ਮਸਲਾ ਹੈਗਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਦਾ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਆ ਲੋਕਾਂ ਦੀ ਆਵਾਜ਼, ਦੱਬੀ ਕੁਚਲੀ ਆਵਾਜ਼, ਇਹਨੂੰ ਘਰ ਘਰ ਪਹੁੰਚਾਉਣ ਦਾ ਇੱਕ ਬਹੁਤ ਵੱਡਾ ਯੋਗਦਾਨ ਪਾਉਂਦੇ ਹੋ। ਪਹਿਲਾਂ ਵੀ ਤੁਸੀਂ ਲੋਕਾਂ ਨੂੰ ਨਿਆਂ ਇਨਸਾਫ ਦਵਾ ਸਕਦੇ ਹੋ ਪ੍ਰੈਸ ਰਾਹੀਂ ਭੇਜ ਕੇ। ਉਸੇ ਲੜੀ 'ਚ ਅੱਜ ਐਸਸੀ ਬੀਸੀ ਮਹਾਪੰਚਾਇਤ ਦਾ ਜੋ ਮੋਰਚਾ ਹੈ, ਉੱਥੇ ਦਿਨ ਰਾਤ ਇਹ ਪਬਲਿਕ ਜਿਹੜੀ ਹਰਾਸਮੈਂਟ ਹੁੰਦੀ ਫਿਰ ਰਹੀ ਹੈ, ਜਿਨ੍ਹਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਉਹ ਐਸਐਸਪੀ ਦਫ਼ਤਰ, ਐਸਡੀਐਮ ਦਫ਼ਤਰ, ਥਾਣਾ ਸੋਹਾਣੇ ਦੇ ਖਾਸ ਕਰ ਜ਼ਿਆਦਾ ਕੇਸ ਨੇ। ਡੀਐਸਪੀ ਸਿਟੀ 2 ਦੇ ਅਧੀਨ ਜਿਹੜੇ ਤਿੰਨ ਚਾਰ ਥਾਣੇ ਹੈ, ਚਾਹੇ ਉਹ IT city ਥਾਣੇ ਦੀ ਗੱਲ ਕਰ ਲਓ, ਸੋਹਾਣਾ ਥਾਣੇ ਦੀ ਗੱਲ ਕਰ ਲਓ, ਫੇਸ 11 ਦੀ ਗੱਲ ਕਰ ਲਓ, ਜਿਹੜੇ ਚਾਰ ਪੰਜ ਥਾਣੇ ਆਈ ਸਿਟੀ 2 ਦੇ ਅਧੀਨ ਹੈ, ਇੱਥੇ ਬਹੁਤ ਬੁਰਾ ਹਾਲ ਹੋਇਆ ਪਿਆ। ਜਦ ਕਿ ਥਾਣੇ ਦੇ ਖਿਲਾਫ ਰੋਜ਼ ਹਰ ਰੋਜ਼ ਮੈਟਰ ਆਉਂਦਾ ਹੈ। ਅੱਜ ਸਾਡੇ ਕੋਲੇ 6-7 ਮੈਟਰ ਨੇ। ਪਿੰਡ ਰਾਏਪੁਰ ਦੀ ਗੱਲ ਕਰ ਲਓ, ਅਵਤਾਰ ਸਿੰਘ ਦੇ ਪਰਿਵਾਰ ਦੇ ਨਾਲ ਮਕਾਨ ਗਿਰ ਜਾਂਦਾ ਹੈ, ਧਨਾੜ ਨੇ ਬਿਲਡਿੰਗ ਛੱਤ ਲਈ, ਉਹਦਾ ਪਰਿਵਾਰ ਇੰਨੇ ਸ਼ੁਕਰ ਬਾਲ-ਬਾਲ ਬਚਿਆ, ਜਿਹਦੇ ਐਸਡੀਐਮ ਨੇ ਆਰਡਰ ਕਰਤੇ ਵੀ ਮਕਾਨ ਦਾ ਜਿਹੜਾ ਤੁਰੰਤ ਲੈ ਕੇ ਜਾਇਜ਼ਾ ਲੈ ਕੇ ਐਸਐਚਓ ਸੋਹਾਣਾ ਤੁਰੰਤ ਕੰਮ ਰੋਕੇ। ਪਰ ਸੋਹਾਣਾ ਥਾਣੇ ਨੂੰ ਅੱਜ 4 ਦਿਨ ਹੋ ਗਏ, ਰੈਪਰ ਦਾ ਰਸਤਾ ਲੱਭਿਆ ਨਹੀਂ ਵੀ ਰੈਪਰ ਕਿੱਥੇ ਹੈ, ਕਿੱਥੇ ਅਵਤਾਰ ਸਿੰਘ ਦਾ ਮਕਾਨ ਹੈ। ਐਸੇ ਤਰ੍ਹਾਂ IT city ਤੋਂ ਗੁਰਜੀਤ ਸਿੰਘ ਆਇਆ, ਜਿਹਦਾ 1 ਮਹੀਨਾ ਹੋ ਗਿਆ ਸਮਾਨ ਚੱਕਿਆ, ਸੀਸੀਟੀਵੀ ਕੈਮਰਿਆਂ 'ਚ ਫੁਟੇਜ ਹੈ, ਕੋਈ ਕਾਰਵਾਈ ਨਹੀਂ ਹੋਈ। ਐਸੇ ਤਰ੍ਹਾਂ ਕੈਲੋਂ ਪਿੰਡ ਤੋਂ ਆਇਆ ਗੁਰਮੀਤ ਸਿੰਘ, ਉਹਦੇ ਪਰਿਵਾਰ ਨੂੰ ਕੋਈ ਨਿਆਂ ਇਨਸਾਫ ਨਹੀਂ ਮਿਲਦਾ, ਅੰਦਰ ਆ ਕੇ ਵੱਢ ਜਾਂਦੇ, ਮਾਰ ਜਾਂਦੇ, ਬੁਰੀ ਹਾਲਤ ਕਰ ਦਿੰਦੇ, ਬਣਦੀਆਂ ਧਾਰਾਵਾਂ ਨਹੀਂ ਲਾਈਆਂ ਜਾਂਦੀਆਂ। ਐਸੇ ਤਰ੍ਹਾਂ ਲਾਂਡਰਾਂ ਤੋਂ ਇੱਕ ਜਿੰਮ ਦਾ ਰੌਲਾ ਹੈ, 85 ਸਾਲ ਦੀ ਬਜ਼ੁਰਗ ਮਾਤਾ ਨੂੰ ਅੰਦਰ ਬੰਦ ਕਰਕੇ ਕਬਜ਼ਾ ਲੈਂਦੇ 3:30 ਵਜੇ, ਕੋਈ ਪੁਲਿਸ ਕਾਰਵਾਈ ਨਹੀਂ ਕਰਦੀ। ਸਾਰੇ ਕੇਸ ਲਗਭਗ ਸੋਹਾਣਾ ਥਾਣੇ ਦੇ ਹੈ। ਮੇਰੀਆਂ ਖੁਦ ਮੇਰੇ ਦੋ ਪਰਸਨਲ ਕੇਸ ਹੈ, ਮੇਰੇ ਬੇਟੇ ਦੇ ਪਰਚਾ ਕਰਤਾ ਸੀ, ਮੇਰੇ ਤੇ ਘਰ ਵਾਲੀ ਦੇ ਪਰਚਾ ਕਰਤਾ ਸੀ। ਇੱਕ ਇੱਕ ਸਾਲ ਤੋਂ ਹਰਵੀਰ ਸਿੰਘ ਅਟਵਾਲ ਜਿਹੜਾ ਹੈ ਇਨਕੁਆਰੀ ਦੱਬੀ ਬੈਠਿਆ। ਇਹੀ ਡੀਐਸਪੀ ਹੈ ਜਿਹੜਾ ਨਹੀਂ ਕਾਰਵਾਈ ਹੋਣ ਦਿੰਦਾ। ਤੇ ਇਹ ਜਿਹੜੇ ਲੋਕ ਨੇ, ਐਮਐਲਏ ਚਲਾ ਰਿਹਾ ਇਸ ਥਾਣੇ ਨੂੰ, ਐਮਐਲਏ ਚਲਾ ਰਿਹਾ ਇੱਥੇ ਦਾ, ਇਹ ਡੀਐਸਪੀ ਐਸਐਚਓ ਨਹੀਂ ਚਲਾਉਂਦੇ। ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਜਨਤਾ ਲੈਂਡ ਮੋਢਿਆਂ ਤੇ ਲਿਖਵਾ ਲੈਣਾ ਚਾਹੀਦਾ, ਪੀਪੀ ਜਗ੍ਹਾ ਜਨਤਾ ਲੈਂਡ ਲਿਖਵਾ ਲੈਣਾ ਚਾਹੀਦਾ, ਤਾਂ ਕਿ ਜਿਹੜਾ ਇਹ ਨਿੱਜੀ ਅਦਾਰਾ ਬਣ ਗਿਆ, ਇਹ ਪਬਲਿਕ ਦੀ ਕਿਤੇ ਨਹੀਂ ਸੁਣਦੀ। ਜਦੋਂ ਘਰਾਂ ਤੱਕ ਲੋਕ ਟੌਂਟ ਪਹੁੰਚਦੇ ਨੇ, ਸਰਕਾਰ ਦੇ ਟੌਂਟ ਘਰਾਂ ਤੱਕ ਪਹੁੰਚਦੇ ਨੇ, ਵਿਚੋਲੇ ਬਣਦੇ ਨੇ, ਤਾਂ ਇਹ ਲੋਕਾਂ ਨੂੰ ਇੱਕ ਤੁਸੀਂ ਦੇਖ ਹੀ ਰਹੇ। ਅੱਜ ਇੱਥੋਂ ਜਦੋਂ ਐਮਐਲਏ ਲੰਘਿਆ, ਜਦੋਂ ਮੁਰਦਾਬਾਦ ਦੇ ਨਾਅਰੇ ਲੱਗੇ, ਉਸ ਐਮਐਲਏ ਨੂੰ ਤੁਸੀਂ ਦਿਖੇ ਨਹੀਂ ਬੈਠੇ ਵੀ ਤੁਸੀਂ ਕਿਹੜੇ ਹਲਕੇ ਦੇ ਲੋਕ ਨੇ ਕਿਹੜੇ ਥਾਣੇ ਦੇ ਅੱਗੇ ਬੈਠੇ? ਜੇਕਰ ਐਮਐਲਏ ਨੂੰ ਕੋਈ ਲੋਕਾਂ ਦਾ ਦੁੱਖ ਹੁੰਦਾ, ਉਹ ਐਮਐਲਏ ਖੜ ਕੇ ਪੁੱਛਦਾ ਵੀ ਤੁਹਾਡੀ ਦੱਸੋ ਜੀ ਕਿਹੜੀ ਸੁਣਾਈ ਨਹੀਂ ਹੋਈ। ਅਸੀਂ ਐਮਐਲਏ ਦਾ ਸਤਿਕਾਰ ਕਰਦੇ, ਪਰ ਉਹ ਨਲਾਇਕ ਐਮਐਲਏ ਤੁਹਾਡੇ ਮੂਹਰੇ ਨੂੰ ਲੰਘਿਆ, ਜਿਹਦਾ 48,000 ਕਰੋੜ ਰੁਪਏ ਦਾ ਘਟਾਲੇ ਨਾਲ ਜੁੜਿਆ ਹੋਇਆ ਈਡੀ ਨੇ ਕਰਿਆ। ਇਸ ਐਮਐਲਏ ਤੋਂ ਅਸੀਂ ਕੀ ਇਨਸਾਫ ਮੰਗਣਾ ਚਾਹੁੰਦੇ? ਸਾਨੂੰ ਕੀ ਇਨਸਾਫ ਦਵਾਊਗਾ? ਤੇ ਸਾਰੀਆਂ ਜਿਹੜੇ ਕੇਸਾਂ ਨੂੰ ਲੈ ਕੇ ਤੁਹਾਡੇ ਰਾਹੀਂ ਮੈਸੇਜ ਦਿੰਦੇ ਨੇ, ਇਹ ਸਾਰੇ ਪਰਿਵਾਰਾਂ ਨੂੰ ਸਲਾਹ ਲੈ ਕੇ ਅਗਲਾ ਜਿਹੜਾ ਸੰਘਰਸ਼ ਹੈ ਹੋਰ ਬਹੁਤ ਵੱਡਾ ਤਿੱਖਾ ਕੀਤਾ ਜਾਊਗਾ। ਤੇ ਅੱਜ ਸਾਡੀ ਹਾਜ਼ਰੀ ਹੈ, ਅੱਜ ਕੱਲ੍ਹ ਇਕੱਲੇ ਕੇਸਾਂ ਬਾਰੇ ਤੁਹਾਨੂੰ ਦੱਸਣਾ ਹੈ ਤੁਹਾਡੇ ਰਾਹੀਂ।
ਬਲਵਿੰਦਰ ਜੀ, ਪੁਲਿਸ ਦੇ ਕਾਫੀ ਪੁਲਿਸ ਲੱਗੀ, ਜਿਵੇਂ ਛਾਵਨੀ ਤਬਦੀਲ ਕੀਤਾ ਗਿਆ, ਕਿਸ ਚੀਜ਼ ਦਾ ਡਰ ਹੈ ਪੁਲਿਸ ਨੂੰ ਤੁਹਾਡੇ ਤੋਂ?
ਅੱਜ ਪੁਲਿਸ ਨੂੰ ਦੇਖੋ ਥੋੜੇ ਬੰਦੇ ਆ, ਜਦੋਂ ਗੂੰਗੀ ਬੋਲੀ ਆਵਾਜ਼ ਜਿਹੜੀ ਸਰਕਾਰ ਹੈ ਨਹੀਂ ਸੁਣਦੀ, ਜਿਹੜੇ ਕਰਪਟ ਪੁਲਿਸ ਵਾਲੇ ਆ, ਇੱਥੇ ਤੱਕ ਪੁਲਿਸ ਵਾਲਿਆਂ ਦੇ ਖਿਲਾਫ ਹਲਫੀਆ ਬਿਆਨ ਆ ਗਏ। ਇੱਕ ਲਾਂਡਰਾਂ ਤੋਂ ਹਲਫੀਆ ਬਿਆਨ ਆਇਆ, ਐਸੇ ਥਾਣੇ 'ਚ 10,000 ਰੁਪਇਆ ਖੋਇਆ ਜਾਂਦਾ ਉਹਦਾ ਜਮ੍ਹਾਂ ਤਲਾਸ਼ੀ 'ਚ, ਜਿਹੜਾ ਦੰਦੇ ਨਹੀਂ। ਉਹ ਸਾਡੇ ਕੋਲੇ ਹਲਫੀਆ ਬਿਆਨ ਆ ਰਹੇ ਨੇ ਪੁਲਿਸ ਦੇ ਖਿਲਾਫ। ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਸੀ ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ, ਪਰ ਮੁੱਖ ਮੰਤਰੀ ਸਾਹਿਬ ਸਾਡੇ ਕੋਲ ਤਾਂ ਹਲਫੀਆ ਬਿਆਨ ਆ ਚੁੱਕੇ ਨੇ, 15 ਜਾਂ 20 ਹਲਫੀਆ ਬਿਆਨ ਪਏ ਨੇ। ਜਿਵੇਂ ਸੁਲਭ ਚੱਲਿਆ, ਨਗਰ ਨਿਗਮ 'ਚ ਘੁਟਾਲਾ ਹੋਇਆ, ਐਸੇ ਤਰ੍ਹਾਂ ਇਹ ਥਾਣਿਆਂ 'ਚ ਘੁਟਾਲਾ ਹੁੰਦਾ, ਜਿਹਦੇ ਸਾਰਿਆਂ ਦੇ ਹਲਫੀਆ ਬਿਆਨ ਸਾਡੇ ਕੋਲ ਆਏ ਨੇ। ਮੁੱਖ ਮੰਤਰੀ ਸਾਹਿਬ, ਸੜਕਾਂ ਤੇ ਦੁਨੀਆ ਉਤਰ ਰਹੀ ਹੈ, ਇਹ ਚੁਟਕਲੇ ਬਹੁਤੀ ਦੇਰ ਚੱਲਣੇ ਨਹੀਂ। ਹੁਣ 3 ਸਾਲ ਹੋ ਗਏ ਚੁਟਕਲੇ ਸੁਣਾਉਂਦਿਆਂ ਨੂੰ, ਹੁਣ ਤੁਹਾਡੇ ਚੁਟਕਲੇ ਬਹੁਤੀ ਦੇਰ ਨਹੀਂ ਚੱਲਦੇ।
ਤੇ ਸਰ ਕਿਸ
ਪ੍ਰਸ਼ਾਸਨ ਨੇ ਸੁਣੀ ਹੁਣ ਤੁਹਾਡੀ ਗੱਲ? ਤੁਸੀਂ ਧਰਨਾ ਲਾਇਆ ਇੱਥੇ,
ਹੁਣ ਪ੍ਰਸ਼ਾਸਨ ਸਵੇਰੇ ਆਏ ਸੀ, ਰਾਤ ਦੇ ਫੋਨ ਆਣੇ ਸ਼ੁਰੂ ਹੋ ਜਾਂਦੇ ਜਦੋਂ ਮੈਸੇਜ ਪਾਉਂਦੇ ਆ, ਆ ਜਾਓ ਪ੍ਰਧਾਨ ਜੀ ਗੱਲ ਕਰੀਏ। ਗੱਲ ਮੈਂ ਕਿਹਾ ਪਬਲਿਕ 'ਚ ਗੱਲ ਹੋਊਗੀ, ਮੇਰੇ ਇਕੱਲੇ ਦੇ ਗੱਲ ਕਰਨ ਦੀ ਨਹੀਂ। ਨਹੀਂ ਤਾਂ ਪ੍ਰਧਾਨ ਪਤਾ ਨਹੀਂ ਕੀ ਕਰੂਗਾ। ਮੇਰੇ ਵਰਗੇ ਪ੍ਰਧਾਨ ਅੰਦਰ ਬੈਠ ਕੇ ਚਾਹ ਪੀ ਕੇ ਦੋ ਬਿਸਕੁਟ ਖਾ ਕੇ ਮੁੜ ਜਾਂਦੇ ਨੇ, ਪਰ ਮੈਂ ਉਹ ਪ੍ਰਧਾਨਾਂ 'ਚ ਨਹੀਂ ਹੈ। ਮੈਂ ਪਬਲਿਕ ਦੇ ਸਾਹਮਣੇ ਗੱਲ ਕਰਨਾ ਚਾਹੁੰਦਾ। ਜਿਹੜਾ ਵੀ ਅਫਸਰ ਨਿਕਲੂਗਾ ਉਹ ਕੱਲੇ ਕੱਲੇ ਪਰਿਵਾਰ ਦੀ ਸੁਣ ਕੇ ਗੱਲ ਇਹਨਾਂ ਨੂੰ ਸੰਤੁਸ਼ਟੀ ਦਵਾਵੇ, ਸਮਾਂ ਬਾਉਂਡ ਕਰੇ ਵੀ ਸਾਨੂੰ ਹਫਤਾ ਚਾਹੀਦਾ, 5 ਦਿਨ ਚਾਹੀਦੇ ਜਾਂ 10 ਦਿਨ ਚਾਹੀਦੇ। ਜਿਵੇਂ ਪਹਿਲਾਂ ਐਸਪੀ ਨੇ ਸਾਡਾ ਇੱਕ ਮੰਗ ਪੱਤਰ ਲੈ ਕੇ 2 ਹਫ਼ਤੇ ਦਾ ਟਾਈਮ ਮੰਗਿਆ ਸੀ, ਅੱਜ ਇੱਕ ਹਫ਼ਤਾ ਹੋ ਗਿਆ, ਇੱਕ ਹਫ਼ਤੇ 'ਚ ਟਸ ਤੋਂ ਮਸ ਨਹੀਂ ਕੇਸ ਕਰਿਆ ਕੋਈ।
ਮਤਲਬ ਕਹਿੰਦਾ ਮਤਲਬ ਤੁਸੀਂ ਜਿੰਨੇ ਵੀ ਕੇਸ ਹੈਗੇ, ਪੁਲਿਸ ਦਾ ਕੋਆਪਰੇਟ ਕਰਨ ਨੂੰ ਤਿਆਰ ਹੋ, ਉਸ ਦੇ ਬਾਅਦ ਵੀ ਮਤਲਬ ਤੁਹਾਨੂੰ ਕੋਈ ਜਸਟਿਸ ਨਹੀਂ ਮਿਲ ਰਿਹਾ?
ਕੋਈ ਜਸਟਿਸ ਨਹੀਂ, ਕੋਈ ਸਮਾਂ ਬਾਉਂਡ ਨਹੀਂ, ਕੋਈ ਇੱਕ ਤੋਂ ਦੁੱਖ ਨਹੀਂ ਕਰਦਾ।
ਕੋਆਪਰੇਟ ਕਰਨ ਨੂੰ ਤਿਆਰ ਹੋ।
ਤੇ ਜੇ ਪੈਸੇ ਦਿੰਦੇ, ਜਿਹੜੀ ਡਿਫਾਲਟਰ ਪਾਰਟੀ ਹੈ, ਜਿਵੇਂ ਗੱਲ ਕਰ ਲਈਏ ਅਧਰਾਲੀ ਪਿੰਡ ਦਾ ਮੁੰਡਾ ਸੀ, ਤੁਹਾਨੂੰ ਦੱਸਿਆ ਸੀ ਲਖਵੀਰ ਸਿੰਘ, ਆਨਲਾਈਨ ਚਿੱਟੇ ਦੀ ਪੇਮੈਂਟ ਇਸ ਏਰੀਏ 'ਚ, ਇਲਾਕੇ 'ਚ ਆਨਲਾਈਨ ਚੱਲਦੀ ਹੈ। ਚਿੱਟੇ ਦੀ ਪੇਮੈਂਟ ਬੈਟ 'ਚ ਹੁੰਦੀ ਹੈ, ਜਿਹਦੀ ਸਾਡੇ ਕੋਲ ਸਟੇਟਮੈਂਟ ਹੈਗੀ, ਸਾਰਾ ਕੁਝ ਹੈਗਾ। ਇੱਕ ਪੁਲਿਸ ਮੁਲਾਜ਼ਮ ਚੰਡੀਗੜ੍ਹ ਤੋਂ ਥਾਰ ਗੱਡੀ ਲੈ ਕੇ ਆਉਂਦਾ ਹੈ, 35-40 ਲੱਖ ਰੁਪਏ ਦਾ ਚਿੱਟਾ ਵੇਚ ਜਾਂਦਾ, ਜਿਹਦੇ ਸਾਰੇ ਡਾਕੂਮੈਂਟ ਹੈ। ਸਦਰ ਥਾਣੇ ਖੜਨ ਨੇ ਕੋਈ ਉਹਦੀ ਕਾਰਵਾਈ ਨਹੀਂ ਕਰੀ, ਕੋਈ FIR ਨਹੀਂ ਕੱਟੀ। ਬਹੁਤ ਹੀ ਗੰਭੀਰ ਕੇਸ ਨੇ। ਜੇਕਰ ਕੋਈ ਸੁਣੇ, ਇਹ ਕੈਂਪ ਲਾਉਣ ਦਾ ਪਿੰਡਾਂ 'ਚ ਫਾਇਦਾ ਨਹੀਂ ਪੁਲਿਸ ਦਾ, ਸਰਕਾਰ ਦਾ ਕੈਂਪ ਲਾਉਣ ਦਾ ਕੋਈ ਫਾਇਦਾ ਨਹੀਂ। ਕੈਂਪ ਤਾਂ ਸੜਕਾਂ ਤੇ ਲੱਗੇ ਵੇ, ਤੁਹਾਡੀ ਮਕਾਨ ਦੇ ਰਹੇ, ਪਿੱਟ ਸਿਆਪਾ ਤੁਹਾਡਾ ਕਰ ਰਹੇ ਇੱਥੇ ਬੈਠੇ।
ਅੱਜ ਸੁਣਵਾਈ ਨਾ ਹੋਈ ਤਾਂ ਅਗਲਾ ਪ੍ਰੋਗਰਾਮ?
ਅੱਜ ਸੁਣਾਈ ਨਾ ਹੋਈ ਤਾਂ ਸਾਰੇ ਜਥੇਬੰਦੀਆਂ ਨਾਲ ਅਸੀਂ, ਸਾਡੀ 10 ਜਥੇਬੰਦੀਆਂ ਨੇ, ਸਾਰੀ ਜਥੇਬੰਦੀਆਂ ਨਾਲ ਸਲਾਹ ਮਸ਼ਵਰਾ ਕਰਕੇ, ਚਾਹੇ ਉਹ ਮੁੱਖ ਮੰਤਰੀ ਦਫ਼ਤਰ ਦਾ ਘਿਰਾਓ ਕਰਨਾ ਪਵੇ, ਚਾਹੇ ਉਹ ਡੀਜੀਪੀ ਦਾ ਪੁਤਲਾ ਫੂਕਣਾ ਪਵੇ, ਅਗਲਾ ਸੰਘਰਸ਼ ਹੈ ਜਿਹੜਾ ਇਹਨਾਂ ਦੀ ਸਾਰਿਆਂ ਦੀ ਸਹਿਮਤੀ ਨਾਲ ਹੋਊਗਾ। ਇਹ ਤੁਹਾਨੂੰ ਦੱਸਿਆ ਜਾਊਗਾ ਇੱਕ ਹਫ਼ਤਾ ਪਹਿਲਾਂ ਵੀ ਅਸੀਂ ਕਿਹੜੇ ਦਿਨ ਜਿਹੜਾ ਹੈ ਮੁੱਖ ਮੰਤਰੀ ਦਾ ਘਿਰਾਓ ਕਰਾਂਗੇ। ਜਿਵੇਂ ਵੀ ਸਾਰੀ ਸੰਗਤ ਦੀ ਡਿਊਟੀ ਲੱਗੂਗੀ, ਮੈਂ ਇਹਨਾਂ ਕੋਲੇ ਹਾਜ਼ਰ ਨੇ।
ਬਲਵਿੰਦਰ ਜੀ, ਮੋਰਚੇ ਤੇ ਆ ਕੇ ਪੁਲਿਸ ਮੁਲਾਜ਼ਮਾਂ ਵੱਲੋਂ ਤੁਹਾਡੇ ਤੋਂ ਮੰਗ ਪੱਤਰ ਲਿੱਤਾ ਗਿਆ ਸੀਗਾ, ਕਿਆ ਉਹਨਾਂ ਨੇ ਜਿੰਨਾ ਸਮਾਂ ਦਿੱਤਾ ਸੀਗਾ, ਸਮਾਂ ਪੂਰਾ ਹੋ ਚੁੱਕਿਆ ਇਸ ਵੇਲੇ?
2 ਹਫ਼ਤੇ ਦਾ ਸਮਾਂ ਲਿਆ ਸੀ, ਪਰ ਉਹ ਤੋਂ ਬਾਅਦ ਹੋਰ 2-4 ਕੇਸ ਇਸੇ ਥਾਣੇ ਦੇ ਆ ਗਏ, ਪਰ ਇੱਕ ਹਫ਼ਤਾ ਤਾਂ ਬੀਤ ਗਿਆ। ਇੱਕ ਹਫ਼ਤੇ ਚੋਂ ਇੱਕ ਕੇਸ ਵੀ ਡਿਸਾਈਡ ਨਹੀਂ ਕਰਿਆ ਛੇਆਂ ਦਾ। ਅਸੀਂ ਕਹਿੰਦੇ ਜਿਹੜਾ ਕਿ ਪਹਿਲਾਂ ਕੇਸ ਹੋਣ ਵਾਲਾ ਉਹ ਕਰ ਦਿਓ, ਪਰ ਇੱਕ ਵੀ ਕੇਸ ਜਿਹੜਾ 6 ਦਿਨ ਚ ਨਹੀਂ ਕਰਿਆ, ਤਾਂ ਕਿ ਇਸ ਪੁਲਿਸ ਦੀ ਜਿਹੜੀ ਹੈ ਮਨਸਾ ਸਾਫ਼ ਨਹੀਂ ਹੈ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਪੰਜਾਬ ਕਹਿੰਦੇ ਜੀ ਜਿਹੜੇ ਸਰਕਾਰੀ ਮੁਲਾਜ਼ਮ ਆ ਉਹ ਪਬਲਿਕ ਦੇ ਸੇਵਾਦਾਰ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਕੋਈ ਪਬਲਿਕ ਦਾ ਸੇਵਾਦਾਰ ਨਹੀਂ। ਜਿਵੇਂ ਥਾਣੇ ਠੇਕੇ ਤੇ ਦਿੱਤੇ ਹੋਣ, ਜਿਵੇਂ ਐਵਰੇਜ ਪੁੱਛਦੇ ਹੋਣ ਵੀ ਥਾਣਿਆਂ ਦੀ ਕਿੰਨੇ, ਐਸਐਚਓ ਦਾ ਪੁੱਛ ਲਓ, ਡੀਐਸਪੀ ਦਾ, ਸਭ ਦਾ ਕਹਿੰਦੇ ਰੇਟ ਚੱਲ ਰਿਹਾ। ਜਿਹੜੀ ਨੇ ਬਦਲੀ ਕਰਨੀ ਆ, ਕਰਾਣੀ ਆ, ਉਹ ਰੇਟ ਚੱਲ ਰਿਹਾ ਸਾਰਾ। ਇਹਦੀ ਡੂੰਘੀ ਜਿਵੇਂ ਹੁਣ ਆ ਤੁਸੀਂ ਡੀਟੀਓ ਦਫ਼ਤਰ ਦਾ ਦੇਖ ਸਕਦੇ, ਈਟੀਓ ਦਫ਼ਤਰ ਦਾ ਦੇਖ ਸਕਦੇ, ਕਿੰਨੇ ਬੰਦੇ ਫੜੇ ਨੇ, ਕੀ ਕੀ ਹੋ ਰਿਹਾ। ਇਹ ਸਾਰਾ ਜਿਹੜਾ ਪੰਜਾਬ 'ਚ ਜਿਹੜਾ ਹੈਗਾ ਕਾਲਾ ਮਾਲਾ ਚੱਲ ਰਿਹਾ, ਜਿਹਨੂੰ ਰੰਗਲਾ ਪੰਜਾਬ ਨਹੀਂ, ਇਹਨੂੰ ਕੰਗਲਾ ਪੰਜਾਬ ਬਣਾ ਕੇ ਰੱਖਤਾ।
ਬਾਗਲਾ ਸਾਹਿਬ, ਕੀ ਕਹਿਣਾ ਚਾਹੋਗੇ ਜੀ ਅੱਜ ਦੇ? ਗੁਰਜੀਤ ਜੀ, ਤੁਹਾਡਾ ਕੀ ਮਸਲਾ ਹੈ?
ਮੇਰਾ ਮਸਲਾ ਇਹ ਹੈ ਜੀ ਕਿ ਮੈਂ IT city ਦੇ ਵਿੱਚ 67 ਨੰਬਰ ਫਸਟ ਫਲੋਰ ਤੇ ਆਪਣਾ 66 ਬੀਟਾ ਦੇ ਵਿੱਚ ਨਾ ਮੇਰਾ ਰੈਂਟ ਤੇ ਮੈਂ ਰਹਿ ਰਿਹਾ ਸੀ ਤੇ ਓਨਰ ਦਾ ਨਾਮ ਜਤਿੰਦਰ ਕੁਮਾਰ ਸ਼ਿੰਗਾਰੀ ਸਨ ਆਫ ਜੋਗਿੰਦਰ ਸਿੰਘ ਸ਼ਿੰਗਾਰੀ, ਇਹ ਓਨਰ ਸੀ ਉਹਦਾ। ਇਹਦੇ ਕੋਲ ਮੈਂ ਕਿਰਾਏ ਤੇ ਰਹਿ ਰਿਹਾ ਸੀ ਤੇ ਮੈਂ 19 ਤਰੀਕ ਦੀ ਇਹ ਮੈਨੂੰ ਮਾਰਨ ਕਟਾਈ ਦੀਆਂ ਧਮਕੀਆਂ ਮੈਨੂੰ ਦੇ ਰਿਹਾ ਸੀ ਤੇ ਮੇਰਾ ਕੁਝ ਇਹਦੇ ਖਿਲਾਫ ਮੈਂ ਰਿਪੋਰਟ ਦਿੱਤੀ ਹੋਈ ਹੈ 19 ਤਰੀਕ ਦੀ। 19 ਤਰੀਕ ਦੀ ਰਿਪੋਰਟ ਦਿੱਤੀ, ਐਸਐਸਪੀ ਸਾਹਿਬ ਨੂੰ ਪੇਸ਼ ਹੋ ਕੇ ਮੈਂ ਰਿਪੋਰਟ ਦਿੱਤੀ। ਉਹਦਾ 19 ਤਰੀਕ ਤੋਂ ਬਾਅਦ ਇਹ ਮੇਰਾ ਜਿਹੜਾ ਇਹ 7 ਤਰੀਕ ਦੀ ਥਾਣੇ ਦੀ ਰਿਪੋਰਟ ਹੈ, 7 ਤਰੀਕ ਨੂੰ ਮੈਂ ਥਾਣੇ ਦਿੱਤੀ। 19 ਤਰੀਕ ਦਾ ਜਿਹੜਾ ਮਸਲਾ ਸੀ ਨਾ, ਉਹ ਹਜੇ ਤੱਕ ਨਿਬੜਿਆ ਨਹੀਂ ਹੈ। ਉਹ 5 ਤਰੀਕ ਨੂੰ ਇਹ ਭਾਈ ਸਾਹਿਬ ਮੇਰੇ ਮਕਾਨ ਦਾ ਮਾਲਕ ਜਿਹੜਾ ਜਤਿੰਦਰ ਕੁਮਾਰ ਸ਼ਿੰਗਾਰੀ ਸਨ ਆਫ ਜੋਗਿੰਦਰ ਕੁਮਾਰ ਸਿੰਘ ਸ਼ਿੰਗਾਰੀ, ਇਹ ਮੇਰਾ ਅਨਲੀਗਲ ਗੈਰ ਕਾਨੂੰਨੀ ਢੰਗ ਨਾਲ ਮੇਰੇ ਘਰ ਮੇਰੀ ਗੈਰ ਹਾਜ਼ਰੀ ਜਾਂ ਮੌਜੂਦਗੀ, ਮੇਰੀ ਗੈਰ ਹਾਜ਼ਰੀ ਦੇ ਮੌਜੂਦਗੀ ਇਹ ਅੰਦਰ ਦਾਖਲ ਹੋਇਆ ਔਰ ਇਹਦੇ ਵਰਕਰ ਮੇਰਾ ਸੀਸੀਟੀਵੀ ਕੈਮਰੇ ਦੇ ਵਿੱਚ ਸਾਰਾ ਮੈਂ ਵੇਖ ਲਿਆ ਹੋਇਆ। ਇਹਦੇ ਵਰਕਰ ਮੇਰਾ ਸਮਾਨ ਦੀ ਭੰਨ ਤੋੜ ਕਰਕੇ ਰੇਹੜੀਆਂ ਤੇ ਲੱਦ ਰਹੇ ਆ ਔਰ ਮੇਰੇ ਬੈਨਰ ਜਿਹੜੇ ਆ, ਇਹਨਾਂ ਨੇ ਮੇਰੇ ਬੈਨਰ ਔਰ ਮੇਰੇ ਅਣਮੁੱਲੇ ਦਸਤਾਵੇਜ਼ ਇਹਨਾਂ ਨੇ ਸ਼ਰੇਆਮ ਉੱਥੇ ਅੱਗ ਲਾ ਕੇ ਸਾੜੇ ਹੋਏ ਆ। ਤੇ ਮੈਂ ਉਸ ਤੋਂ ਬਾਅਦ 112 ਤੇ ਵੀ ਰਿਪੋਰਟ ਕੀਤੀ। ਹੁਣ ਮੈਂ ਥਾਣੇ ਦੇ 20 ਦਿਨ ਹੋ ਗਏ ਚੱਕਰ ਲਾ ਰਿਹਾ IT city ਦੇ ਥਾਣੇ ਦੇ। ਐਸਐਚਓ ਜਸ਼ਨਜੋਤ ਜਿਹੜਾ ਹੈਗਾ ਉੱਥੇ ਦਾ ਐਸਐਚਓ, ਉਹਦੀ ਮਿਲੀ ਭੁਗਤ ਨਾਲ ਇਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੇ। ਇਹਦੇ ਤੇ ਚੋਰੀ ਦਾ ਪਰਚਾ ਦਰਜ ਹੋਣਾ ਚਾਹੀਦਾ, ਇਹ ਮੇਰੀ ਮੰਗ ਹੈ। ਇਹਦੇ ਤੇ ਜਿਹੜੀਆਂ ਵੀ ਧਾਰਾਂ ਲੱਗਦੀਆਂ, ਜਤਿੰਦਰ ਕੁਮਾਰ ਸ਼ਿੰਗਾਰੀ ਸਨ ਆਫ ਜੋਗਿੰਦਰ ਸਿੰਘ ਸ਼ਿੰਗਾਰੀ ਦੇ ਮਤਲਬ ਪਰਚਾ ਦਰਜ ਹੋਣਾ ਚਾਹੀਦਾ। ਇਹਨੇ ਮੇਰੇ ਨਾਲ ਲੁੱਟ ਖਸੁੱਟ ਕੀਤੀ, ਮੇਰਾ ਬਹੁਤ ਨੁਕਸਾਨ ਕੀਤਾ। ਮੈਂ ਘਰੋਂ ਬੇਘਰ ਹੋ ਗਿਆ, ਹੁਣ ਮੇਰਾ ਕੋਈ ਘਰ ਨਹੀਂ। ਉਸ ਘਰ ਤੇ ਵੀ ਇਹ ਤਾਲਾ ਲਾ ਗਿਆ ਹੋਇਆ ਆਪਣਾ।
ਕਿੰਨੇ ਕੁ ਲੱਖ ਦਾ ਤੁਹਾਡਾ ਸਮਾਨ ਸੀ ਜਿਹੜਾ ਚੋਰੀ ਹੋਇਆ?
ਮੇਰਾ ਸਮਾਨ ਜਿਹੜਾ ਦਫ਼ਤਰ ਦਾ ਸਾਰਾ ਸਮਾਨ ਮੇਰੇ ਉਹ ਉਸੇ ਦਫ਼ਤਰ ਦੇ ਵਿੱਚ ਮੇਰੀ ਰਿਹਾਇਸ਼ ਸੀ, ਉਹਦੇ ਵਿੱਚ ਹੀ ਮੇਰਾ ਦਫ਼ਤਰ ਸੀ, ਉਹਦੇ ਵਿੱਚ ਮੇਰਾ ਟੋਟਲੀ ਮੇਰਾ ਦਫ਼ਤਰ ਦਾ ਸਮਾਨ ਲੈ ਗਿਆ। ਉਹਦੇ ਵਿੱਚ ਮੇਰਾ ਜੋ ਵੀ ਮੇਰੀ ਨਗਦੀ ਪਈ, ਮੇਰੇ 2 ਤੋਲੇ ਦੀ ਚੇਨ ਉਹ ਵੀ ਲੈ ਗਿਆ। ਮੇਰੇ ਸਭ ਤੋਂ ਵੱਡੀ ਗੱਲ ਹੈ, ਮੇਰੇ ਅਣਮੁੱਲੇ ਦਸਤਾਵੇਜ਼ ਨੂੰ ਇਹਨੇ ਅੱਗ ਲਾਈ, ਮੇਰੇ ਬੈਨਰਾਂ ਨੂੰ ਅੱਗ ਲਾਈ, ਉਹ ਸਭ ਕੁਝ ਇਹਨੇ ਵਿੱਚ ਹੀ ਅੱਗ ਲਾ ਕੇ ਸਾੜੇ ਹੋਏ ਆ ਉਹਦੇ 'ਚ।
ਜਿਹੜੇ ਬਿਆਨੇ ਕਰੇ ਵੇ ਸੀ, ਜਿਹੜੇ ਬਿਆਨੇ ਕਰੇ ਵੇ ਸੀ।
ਹੁਣ ਉਸ ਘਰ ਤੇ ਭਾਈ ਸਾਹਿਬ ਨੇ ਕਬਜ਼ਾ ਕਰ ਲਿਆ ਹੋਇਆ, ਤਾਲਾ ਆਪਣਾ ਲਾ ਦਿੱਤਾ ਹੋਇਆ। ਮੈਂ ਘਰੋਂ ਬੇਘਰ ਹੋ ਗਿਆ ਤਾਂ ਮੈਨੂੰ 20 ਦਿਨ ਹੋ ਗਏ ਜਸ਼ਨਜੋਤ SHO IT city ਦਾ ਚੱਕਰ ਲਾਉਂਦਿਆਂ ਲਾਉਂਦਿਆਂ ਮੈਂ ਹਾਰ ਚੁੱਕਾ, ਪੂਰਾ ਹਾਰ ਚੁੱਕਾ ਤੇ ਮੇਰੀ ਕੋਈ ਸੁਣਵਾਈ ਨਹੀਂ ਹੋਈ। ਤੇ ਇਹ ਦੋਸ਼ੀ ਸ਼ਰੇਆਮ ਘੁੰਮਣ ਦੇ, ਇਹਨਾਂ ਨੂੰ ਕੋਈ ਅਰੈਸਟ ਨਹੀਂ ਇਹਨਾਂ ਦੀ ਪਾਈ ਅਜੇ ਤੱਕ, ਕੋਈ ਕੁਛ ਨਹੀਂ ਕੀਤਾ ਇਹਨਾਂ।
ਦੁਆਰਾ ਸਾਰੀ ਸੰਗਤ ਨੇ ਪ੍ਰੋਗਰਾਮ ਕੀਤਾ ਹੈ। ਤੇ ਇਹ ਜਿਹੜਾ ਹੈ ਇੱਥੇ ਬਹੁਤ ਜ਼ਿਆਦਾ ਮਤਲਬ ਧੱਕੇਸ਼ਾਹੀ ਹੋ ਰਹੀ ਹੈ, ਕੋਈ ਸੁਣਵਾਈ ਨਹੀਂ ਹੋ ਰਹੀ ਆਮ ਜਨਤਾ ਦੀ। ਜੋ ਵੀ ਹੈਗਾ ਵਿਚਾਰੇ ਸਾਰੇ ਆਹ ਵੇਖ ਲਓ, ਸਾਰੇ ਗਰੀਬ ਜਨਤਾ ਹੈ ਤੇ ਇਹ ਬਹੁਤ ਕੋਈ ਲਮਕਦੀ ਹੈ। ਹਰ ਇੱਕ ਘਰੋਂ ਸਮਾਨ ਚੁੱਕਿਆ ਗਿਆ, ਉਹ ਵਾਪਸ ਨਹੀਂ ਹੋਇਆ। ਮਕਾਨ ਦੂਜੀ ਬਿਲਡਿੰਗ ਹੈ ਜਿਹੜੇ ਬਣਾ ਰਹੇ ਸੀਗੇ, ਉਹਨਾਂ ਨੇ ਮਕਾਨ ਢਾਹ ਤਾ ਗਰੀਬਾਂ ਦਾ, ਉਹਨਾਂ ਦੇ ਬਾਰੇ ਕੋਈ ਸੁਣਵਾਈ ਨਹੀਂ ਹੋ ਰਹੀ। ਇਹਦਾ ਇਹ ਸਾਰੇ ਜਿਹੜੇ ਆਪਣੇ ਲੋਕ ਇਕੱਠੇ ਹੋਣ ਤੇ ਇਹਦੇ ਵਿਰੁੱਧ ਮੁਜ਼ਾਹਰੇ ਕਰਨ ਤਾਂ ਮਤਲਬ ਇਹ ਸਾਰੀਆਂ ਗੱਲਾਂ ਫਤਿਹ ਹੋਣਗੀਆਂ ਤੇ ਸਾਡੀ ਪਾਰਟੀ ਸਰਦਾਰ
ਆਵਾਜ਼
ਜਥੇਦਾਰ ਜੀ, ਹੁਣ ਮੁਜ਼ਾਹਰੇ ਵੀ ਹੋ ਰਹੇ ਆ, ਧਰਨੇ ਵੀ ਹੈ, ਐਕਸ਼ਨ ਕੋਈ ਨਹੀਂ ਹੋ ਰਿਹਾ, ਕੀ
ਸਿਮਰਨਜੀਤ ਸਿੰਘ ਮਾਨ ਦੇ,
ਇਸ
ਹਾਂ, ਹੁਣ
ਕਹੋਗੇ?
ਤੋਂ ਤਕੜਾ ਸੰਘਰਸ਼ ਕਰਿਆ ਜਾਵੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ 'ਚ ਇਹ ਸਾਡੇ ਸਾਰੇ ਜਥੇਦਾਰ ਆਏ ਆ ਤੇ ਅੱਗੇ ਤੋਂ ਜਿਹੜਾ ਵੀ ਪ੍ਰੋਗਰਾਮ ਰੱਖੇਗਾ ਪ੍ਰੋਗਰਾਮ, ਅਸੀਂ ਉਸ ਤੋਂ ਵੱਧ ਤੋਂ ਵੱਧ ਇਹਦੇ ਵਿੱਚ ਸ਼ਾਮਲ ਹੋ ਕੇ ਪੂਰੀ ਚੜ੍ਹਦੀ ਕਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵਿੰਦਰ ਸਿੰਘ ਕੁੰਬੜਾ ਜੀ ਵੱਲੋਂ ਜਿਹੜਾ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਦਾਸ ਵੱਲੋਂ ਨਗਰ ਕੌਂਸਲ ਜੀਰਕਪੁਰ ਦੇ ਵਿੱਚ ਵੀ ਪ੍ਰਦਰਸ਼ਨ ਚੱਲ ਰਿਹਾ ਹੈ, ਜਿਹਦੇ ਵਿੱਚ ਪੁਲਿਸ ਦੀ ਧੱਕੇਸ਼ਾਹੀ ਦੇ ਲਈ ਜੋ ਇਹ ਧਰਨਾ ਲੰਬੇ ਸਮੇਂ ਤੋਂ ਚੱਲ ਰਿਹਾ, ਜੋ ਪਬਲਿਕ ਨੂੰ, ਆਮ ਜਨਤਾ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹਦੇ ਲਈ ਸਾਡੀ ਜਿਹੜੀ ਸੰਸਥਾ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਅਤੇ ਸ਼ਹੀਦ ਆਜ਼ਮ ਪੀਸ ਫੋਰਸ ਦੇ ਪੂਰੇ ਅਹੁਦੇਦਾਰ ਅਸੀਂ ਭਾਈ ਬਲਵਿੰਦਰ ਸਿੰਘ ਕੁੰਬੜਾ ਜੀ ਨਾਲ ਇਹਨਾਂ ਗਰੀਬ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਪੂਰਾ ਸਹਿਯੋਗ ਕਰਾਂਗੇ। ਜਿਵੇਂ ਵੀ ਸਾਨੂੰ ਡਿਊਟੀ ਲਗਾਈ ਜਾਏਗੀ, ਅਸੀਂ ਉਹਦੇ ਨਾਲ ਸਮਰਥਨ ਦੇ ਵਿੱਚ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾੜੀਆ ਸਾਹਿਬ।
ਅਗਲਾ ਪ੍ਰੋਗਰਾਮ ਜੋ ਇਹਨਾਂ ਸਾਰਿਆਂ ਦੇ ਨੇ ਉਲੀਕਣਾ, ਮੇਰਾ ਤਾਂ ਵਿਚਾਰ ਸੀ ਕਿ ਅਸੀਂ ਡੀਸੀ ਦਫ਼ਤਰ ਦੇ ਵਿੱਚ ਵੜ ਕੇ ਉੱਥੇ ਧਰਨਾ ਦਿੱਤਾ ਜਾਏ, ਪਰ ਜੋ ਵੀ ਪ੍ਰੋਗਰਾਮ ਜਿਨ੍ਹਾਂ ਨਾਲ ਬੇਇਨਸਾਫੀ ਹੋਈ ਆ, ਜਿਨ੍ਹਾਂ ਨਾਲ ਧੱਕਾ ਹੋਇਆ, ਜਿਸ ਤਰੀਕੇ ਦਾ ਵੀ ਵੱਡੇ ਤੋਂ ਵੱਡਾ ਸੰਘਰਸ਼ ਇਹ ਵਿੱਢਣਗੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਤਨੋ ਮਨੋ ਧਨੋ, ਜੇ ਧਨ ਲਾਉਣ ਦੀ ਵੀ ਲੋੜ ਪੈਗੀ ਤੇ ਧਨ ਵੀ ਲਾਵਾਂਗੇ, ਜੇ ਕੋਰਟ ਦੇ ਅੰਦਰ ਜਾਣਾ ਪਏਗਾ। ਪਰ ਇੱਥੇ ਕੋਰਟਾਂ ਵੀ ਅੱਜ ਵਿਕਾਊ ਹੋ ਚੁੱਕੀਆਂ ਨੇ, ਕੋਰਟਾਂ ਦੇ ਜੱਜ ਵੀ ਅੱਜ ਵਿਕ ਚੁੱਕੇ ਨੇ। ਇਹ ਥਾਣੇ ਦਾ ਤਾਂ ਬਹੁਤ ਹੀ ਜ਼ਿਆਦਾ ਬੋਲਬਾਲਾ ਹੈ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਅੰਦਰ ਸਭ ਤੋਂ ਕਮਾਊ ਜੇ ਥਾਣਾ ਹੈਗਾ ਤਾਂ ਉਹ ਸੋਹਾਣਾ ਥਾਣਾ ਵੱਜਦਾ, ਕਿਉਂਕਿ ਐਮਐਲਏ ਨੇ ਆਪਣੇ ਹੱਥ 'ਚ ਥਾਣਾ ਰੱਖਿਆ ਹੋਇਆ ਔਰ ਐਮਐਲਏ ਤੇ ਖੜਾ ਸੀ ਔਰ ਬੱਤੀ ਹੋਈ ਹੋਈ ਸੀ ਲਾਲ, ਪਰ ਐਮਐਲਏ ਦੇ ਨਾਰੇ ਲੱਗਣ ਦੇ ਬਾਵਜੂਦ, ਸਰਕਾਰ ਦੇ ਖਿਲਾਫ ਨਾਰੇ ਲੱਗਣ ਦੇ ਬਾਵਜੂਦ ਐਮਐਲਏ ਨੇ ਗਰੀਬ ਲੋਕਾਂ ਦੀ ਗੱਲ ਨਹੀਂ ਸੁਣੀ। ਇਹ ਆਮ ਆਦਮੀ ਦੀ ਸਰਕਾਰ ਹੈ ਜਿਹੜੀ ਆਮ ਆਦਮੀ ਨੂੰ ਹੀ ਨਹੀਂ ਸੁਣਦੀ। ਫਿਰ ਇਹਨਾਂ ਨੇ 3 ਸਾਲ ਬੜੇ ਬਿਲਡਰਾਂ ਤੋਂ ਪੈਸਾ ਇਕੱਠਾ ਕਰ ਲਿਆ। ਤੁਸੀਂ ਦੇਖ ਲਓ ਸਾਰੇ ਪਾਸੇ ਸਾਹਿਬਜ਼ਾਦਾ ਅਜੀਤ ਸਿੰਘ ਦੇ ਨਗਰ ਦੇ ਅੰਦਰ ਦੀ ਜਿਹੜੀ ਪ੍ਰਾਪਰਟੀ ਆ ਮਾਲਾਂ ਦੇ ਮਾਲ ਦੇ ਵਿੱਚ ਤਬਦੀਲ ਹੋ ਗਈ। ਮਾਲਾਂ ਵਾਲਿਆਂ ਨੂੰ ਤਾਂ ਜਗ੍ਹਾ ਪ੍ਰੋਵਾਈਡ ਕਰ ਰਹੇ ਨੇ, ਗਰੀਬ ਆਦਮੀ ਵਾਸਤੇ ਇਹਨਾਂ ਦੇ ਪੱਲੇ ਅੱਲੇ ਪੱਲੇ ਕੁਛ ਨਹੀਂ ਰਿਹਾ।
ਤੁਹਾਡੇ ਕੋਲ ਪ੍ਰੂਫ ਹੈਗੇ ਤੁਹਾਡੇ ਕੋਲ?
ਕਿਸੇ ਦੇ ਪ੍ਰੂਫ?
ਪੈਸੇ ਇਕੱਠੇ ਕਰੇ?
ਪੈਸੇ ਇਕੱਠੇ ਕਰੇ, ਇਹ ਤਾਂ ਤੁਹਾਨੂੰ ਅਸੀਂ ਪ੍ਰੂਫ ਦੀ ਗੱਲ ਤੁਸੀਂ ਕਹਿੰਦੇ ਹੋ। ਮੇਰਾ ਇੱਥੇ 2 ਸਾਲ ਤੋਂ ਇੱਕ ਕੇਸ ਹੈ, 2 ਸਾਲ ਤੋਂ ਚੋਰ ਵੀ ਪਕੜਾਇਆ, 2 ਸਾਲ ਤੋਂ ਰੇਹੜੀ ਵੀ ਜਮ੍ਹਾਂ ਕੀਤੀ ਹੋਈ ਆ, ਇੱਥੇ ਰੇਹੜੀ ਵੀ ਇੱਥੇ ਹੀ ਪਈ ਹੋਈ ਆ ਤੇ ਔਰ ਐਪਲੀਕੇਸ਼ਨ ਵੀ ਲਿਖੀ ਆ। ਅੱਜ ਤੱਕ ਇੱਕ ਵੀ ਪੁਲਿਸ ਮੁਲਾਜ਼ਮ ਉਸ ਘਰ ਵਿੱਚ ਜਾ ਕੇ ਉੱਥੋਂ ਦੀ ਇਨਕੁਆਇਰੀ ਨਹੀਂ ਕਰਨ ਗਿਆ। 2 ਸਾਲ ਵਿੱਚ ਇਹਨਾਂ ਕੋਲ ਉਸ ਘਰ ਦੇ ਵਿੱਚ ਜਾ ਕੇ ਉਹਦੀ ਇਨਕੁਆਇਰੀ ਕਰਨ ਦੀ ਨਹੀਂ ਆਈ ਤੇ ਜਿਹੜਾ ਮਾਲ ਬਰਾਮਦ, ਜਿਹੜੀ ਰੇਹੜੀ ਬਰਾਮਦ ਕੀਤੀ ਆ ਉਹ ਇੱਥੇ ਜਮ੍ਹਾਂ ਤੇ ਜਿਹੜਾ ਮਾਲ ਬਰਾਮਦ ਆ ਉਹ ਬੰਦੇ ਨੂੰ ਅੱਜ ਤੱਕ ਨਹੀਂ ਪਹੁੰਚਾਇਆ ਗਿਆ। ਇਹ ਇਸ ਤੋਂ ਵੱਡੇ ਪ੍ਰੂਫ ਕੀ ਇਸ ਤਰੀਕੇ ਨਾਲ ਦਿੱਤੇ ਜਾ ਸਕਦੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਜਿਹੜੇ 6-7 ਮੈਟਰ ਸੀ, 6 ਮੈਟਰ ਪਹਿਲਾਂ ਸੀ, ਆ 2-3 ਮੈਟਰ ਹੋਣ ਵਾਲੇ ਸੀ, ਉਹ ਕੱਲਾ ਕੱਲਾ ਬਰੀਫ 'ਚ ਅਸੀਂ DSP ਸਿਟੀ 2 ਹਰਸਿਮਰਨਜੀਤ ਬੱਲ ਬੈਠੇ ਨੇ, ਉਹਨਾਂ ਨੇ ਜਦੋਂ ਦੱਸਿਆ ਤਾਂ ਕੱਲੇ ਕੱਲੇ ਬਰੀਫ ਨਾਲ ਸਮਝਾਇਆ ਗਿਆ। ਉਹਨਾਂ ਨੇ ਆਪਣੇ ਕੋਲੇ ਇਹਦੀ ਜਿਹੜੀਆਂ ਪਾਰਟੀਆਂ ਗਈਆਂ ਵੱਖੋ ਵੱਖਰੇ ਟਾਈਮ ਵੀ ਤੁਹਾਡਾ ਪਰਸੋਂ ਨੂੰ ਜਾਂ ਚੌਥੇ ਨੂੰ ਤੁਹਾਡਾ ਮੌਕਾ ਦੇਖਿਆ ਜਾਊਗਾ। ਮੌਕਾ ਦੇਖ ਕੇ ਉਹਨਾਂ ਨੇ ਆਪਣੇ ਕੋਲੇ ਕੇਸ ਲਏ ਹੈ। ਪਰ ਅਸੀਂ ਤੁਹਾਡੇ ਰਾਹੀਂ ਫਿਰ ਵੀ ਕਹਿਣਾ ਚਾਹੁੰਦਾ, ਜੇ ਪ੍ਰਸ਼ਾਸਨ ਕਰਦਾ ਤਾਂ ਇਹਨਾਂ ਦਾ ਧੰਨਵਾਦ, ਐਸਐਚਓ ਸੋਹਾਣੇ ਦਾ ਧੰਨਵਾਦ, ਡੀਐਸਪੀ ਦਾ ਧੰਨਵਾਦ, ਜੇ ਅੱਜ ਵੀ ਸਾਡੀ ਸੁਣ ਲੈਂਦਾ। ਜੇਕਰ ਇਹ ਗੱਲਬਾਤ ਹਲੇ ਵੀ ਕੋਈ ਸਿਰੇ ਨਾ ਚੜੀ ਤਾਂ ਅਸੀਂ 10 ਤਰੀਕ, ਜਿਹੜੀ 10 ਤਰੀਕ ਹੈ, 10/5 ਨੂੰ ਆਪਾਂ ਜਿਹੜਾ ਹੈਗਾ ਡੀਸੀ ਦਾ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਜੇਕਰ ਸਾਡਾ ਹਲੇ ਵੀ ਕੰਮ ਨਾ ਹੋਇਆ, 10 ਦਿਨ ਦਾ ਮੌਕਾ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅੱਜ ਦੇ ਰਹੇ ਹਾਂ, ਸਾਰੀ ਜਥੇਬੰਦੀਆਂ ਦੇ ਰਹੀਆਂ। ਇਹੀ ਕੰਮ ਨਹੀਂ, 10 ਦਿਨ ਤੋਂ ਬਾਅਦ ਫਿਰ ਇਹੀ ਘਿਰਾਓ ਜਿਹੜਾ ਐਸਐਸਪੀ ਡੀਸੀ ਦਾ ਕਰਿਆ ਜਾਵੇਗਾ।
Thank you.